ਮਸ਼ਹੂਰ punjabi ਗਾਇਕ Karan Aujla ਆਪਣੀ ਆਵਾਜ਼ ਦੇ ਦਮ ਤੇ ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਬੈਠੇ ਪ੍ਰਸ਼ੰਸਕਾਂ ਦਾ ਦਿਲ ਜਿੱਤ ਰਹੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦਾ ਨਿਊਯਾਰਕ ਦੇ ਵਿੱਚ ਇੱਕ ਲਾਈਵ ਕਨਸਰਟ ਸੀ, ਜਿੱਥੇ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਲਾਈਆਂ ਨੇ। ਦੱਸ ਦਈਏ ਕਿ ਉਹਨਾਂ ਦੇ ਸ਼ੋਅ ਦੇ ਵਿੱਚ ਉਹਨਾਂ ਦੇ ਕਈ ਪਾਕਿਸਤਾਨੀ ਫੈਨਸ ਵੀ ਨਜ਼ਰ ਆਏ ਨੇ। ਸ਼ੋਅ ਦੇ ਦੌਰਾਨ ਇੱਕ ਪਾਕਿਸਤਾਨੀ ਪ੍ਰਸ਼ੰਸਕ ਨੇ ਪਾਕਿਸਤਾਨ ਦਾ ਝੰਡਾ ਵੀ ਲਹਿਰਾਇਆ, ਜਿਸ ਤੇ Karan Aujla ਨੇ ਭਾਵੁਕ ਅਤੇ ਏਕਤਾ ਦਾ ਸੁਨੇਹਾ ਦਿੱਤਾ ਹੈ। ਦੱਸ ਦਈਏ ਕਿ Karan Aujla ਨੇ ਆਪਣੇ liveshow ਦੇ ਵਿੱਚ ਕਿਹਾ ਕਿ ਸਾਡੇ ਭਰਾ ਪਾਕਿਸਤਾਨ ਵਾਲੇ ਵੀ ਆਏ ਹੋਏ ਨੇ, ਅਸੀਂ ਸਾਰੇ ਇੱਕ ਹਾਂ, ਅਸੀਂ ਇੱਕੋ ਜਿਹੇ ਹਾਂ ਅਤੇ ਇੱਕੋ ਹੀ ਖੂਨ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ
ਆ ਸਾਡੇ ਭਰਾ ਪਾਕਿਸਤਾਨ ਵਾਲੇ ਨੇ ਵੀ ਆਏ ਨੇ ਬਾਈ, ਇਹਨਾਂ ਲਈ ਵੀ ਗਾਣਾ। ਇੱਕੋ ਹੀ ਆ, ਇਹਦਾ ਲੋਕਾਂ ਨੇ ਕੰਧਾਂ ਬਣਾਈਆਂ ਹੋਈਆਂ ਨੇ ਯਾਰ, ਇੱਕੋ ਹੀ ਖੂਨ ਆ, ਇੱਕੋ ਹੀ ਬੋਲੀ ਆ। ਸੋ ਆਪਾਂ ਸਾਰੇ ਇੱਕੋ ਹੀ ਆ ਇੱਥੇ ਅੱਜ ਸਾਰੇ punjabi ਬੋਲੀ ਦੇ ਲਈ ਆਏ ਆ, ਸੋ ਪਿਆਰ ਨਾਲ ਰਿਹਾ ਕਰੋ।
ਮਸ਼ਹੂਰ punjabi ਗਾਇਕ Karan Aujla ਆਪਣੀ ਆਵਾਜ਼ ਦੇ ਦਮ ਤੇ ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਬੈਠੇ ਪ੍ਰਸ਼ੰਸਕਾਂ ਦਾ ਦਿਲ ਜਿੱਤ ਰਹੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦਾ ਨਿਊਯਾਰਕ ਦੇ ਵਿੱਚ ਇੱਕ ਲਾਈਵ ਕਨਸਰਟ ਸੀ, ਜਿੱਥੇ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਲਾਈਆਂ ਨੇ। ਦੱਸ ਦਈਏ ਕਿ ਉਹਨਾਂ ਦੇ ਸ਼ੋਅ ਦੇ ਵਿੱਚ ਉਹਨਾਂ ਦੇ ਕਈ ਪਾਕਿਸਤਾਨੀ ਫੈਨਸ ਵੀ ਨਜ਼ਰ ਆਏ ਨੇ। ਸ਼ੋਅ ਦੇ ਦੌਰਾਨ ਇੱਕ ਪਾਕਿਸਤਾਨੀ ਪ੍ਰਸ਼ੰਸਕ ਨੇ ਪਾਕਿਸਤਾਨ ਦਾ ਝੰਡਾ ਵੀ ਲਹਿਰਾਇਆ, ਜਿਸ ਤੇ Karan Aujla ਨੇ ਭਾਵੁਕ ਅਤੇ ਏਕਤਾ ਦਾ ਸੁਨੇਹਾ ਦਿੱਤਾ ਹੈ। ਦੱਸ ਦਈਏ ਕਿ Karan Aujla ਨੇ ਆਪਣੇ liveshow ਦੇ ਵਿੱਚ ਕਿਹਾ ਕਿ ਸਾਡੇ ਭਰਾ ਪਾਕਿਸਤਾਨ ਵਾਲੇ ਵੀ ਆਏ ਹੋਏ ਨੇ, ਅਸੀਂ ਸਾਰੇ ਇੱਕ ਹਾਂ, ਅਸੀਂ ਇੱਕੋ ਜਿਹੇ ਹਾਂ ਅਤੇ ਇੱਕੋ ਹੀ ਖੂਨ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ
ਆ ਸਾਡੇ ਭਰਾ ਪਾਕਿਸਤਾਨ ਵਾਲੇ ਨੇ ਵੀ ਆਏ ਨੇ ਬਾਈ, ਇਹਨਾਂ ਲਈ ਵੀ ਗਾਣਾ। ਇੱਕੋ ਹੀ ਆ, ਇਹਦਾ ਲੋਕਾਂ ਨੇ ਕੰਧਾਂ ਬਣਾਈਆਂ ਹੋਈਆਂ ਨੇ ਯਾਰ, ਇੱਕੋ ਹੀ ਖੂਨ ਆ, ਇੱਕੋ ਹੀ ਬੋਲੀ ਆ। ਸੋ ਆਪਾਂ ਸਾਰੇ ਇੱਕੋ ਹੀ ਆ ਇੱਥੇ ਅੱਜ ਸਾਰੇ punjabi ਬੋਲੀ ਦੇ ਲਈ ਆਏ ਆ, ਸੋ ਪਿਆਰ ਨਾਲ ਰਿਹਾ ਕਰੋ।
ਮਸ਼ਹੂਰ punjabi ਗਾਇਕ Karan Aujla ਆਪਣੀ ਆਵਾਜ਼ ਦੇ ਦਮ ਤੇ ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਬੈਠੇ ਪ੍ਰਸ਼ੰਸਕਾਂ ਦਾ ਦਿਲ ਜਿੱਤ ਰਹੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦਾ ਨਿਊਯਾਰਕ ਦੇ ਵਿੱਚ ਇੱਕ ਲਾਈਵ ਕਨਸਰਟ ਸੀ, ਜਿੱਥੇ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਲਾਈਆਂ ਨੇ। ਦੱਸ ਦਈਏ ਕਿ ਉਹਨਾਂ ਦੇ ਸ਼ੋਅ ਦੇ ਵਿੱਚ ਉਹਨਾਂ ਦੇ ਕਈ ਪਾਕਿਸਤਾਨੀ ਫੈਨਸ ਵੀ ਨਜ਼ਰ ਆਏ ਨੇ। ਸ਼ੋਅ ਦੇ ਦੌਰਾਨ ਇੱਕ ਪਾਕਿਸਤਾਨੀ ਪ੍ਰਸ਼ੰਸਕ ਨੇ ਪਾਕਿਸਤਾਨ ਦਾ ਝੰਡਾ ਵੀ ਲਹਿਰਾਇਆ, ਜਿਸ ਤੇ Karan Aujla ਨੇ ਭਾਵੁਕ ਅਤੇ ਏਕਤਾ ਦਾ ਸੁਨੇਹਾ ਦਿੱਤਾ ਹੈ। ਦੱਸ ਦਈਏ ਕਿ Karan Aujla ਨੇ ਆਪਣੇ liveshow ਦੇ ਵਿੱਚ ਕਿਹਾ ਕਿ ਸਾਡੇ ਭਰਾ ਪਾਕਿਸਤਾਨ ਵਾਲੇ ਵੀ ਆਏ ਹੋਏ ਨੇ, ਅਸੀਂ ਸਾਰੇ ਇੱਕ ਹਾਂ, ਅਸੀਂ ਇੱਕੋ ਜਿਹੇ ਹਾਂ ਅਤੇ ਇੱਕੋ ਹੀ ਖੂਨ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ
ਆ ਸਾਡੇ ਭਰਾ ਪਾਕਿਸਤਾਨ ਵਾਲੇ ਨੇ ਵੀ ਆਏ ਨੇ ਬਾਈ, ਇਹਨਾਂ ਲਈ ਵੀ ਗਾਣਾ। ਇੱਕੋ ਹੀ ਆ, ਇਹਦਾ ਲੋਕਾਂ ਨੇ ਕੰਧਾਂ ਬਣਾਈਆਂ ਹੋਈਆਂ ਨੇ ਯਾਰ, ਇੱਕੋ ਹੀ ਖੂਨ ਆ, ਇੱਕੋ ਹੀ ਬੋਲੀ ਆ। ਸੋ ਆਪਾਂ ਸਾਰੇ ਇੱਕੋ ਹੀ ਆ ਇੱਥੇ ਅੱਜ ਸਾਰੇ punjabi ਬੋਲੀ ਦੇ ਲਈ ਆਏ ਆ, ਸੋ ਪਿਆਰ ਨਾਲ ਰਿਹਾ।
ਕਰੋ।
ਮਸ਼ਹੂਰ punjabi ਗਾਇਕ Karan Aujla ਆਪਣੀ ਆਵਾਜ਼ ਦੇ ਦਮ ਤੇ ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਬੈਠੇ ਪ੍ਰਸ਼ੰਸਕਾਂ ਦਾ ਦਿਲ ਜਿੱਤ ਰਹੇ ਨੇ। ਹਾਲ ਹੀ ਦੇ ਵਿੱਚ ਉਹਨਾਂ ਦਾ ਨਿਊਯਾਰਕ ਦੇ ਵਿੱਚ ਇੱਕ ਲਾਈਵ ਕਨਸਰਟ ਸੀ, ਜਿੱਥੇ ਉਹਨਾਂ ਨੇ ਆਪਣੇ ਗੀਤਾਂ ਦੇ ਨਾਲ ਖੂਬ ਰੌਣਕਾਂ ਲਾਈਆਂ ਨੇ। ਦੱਸ ਦਈਏ ਕਿ ਉਹਨਾਂ ਦੇ ਸ਼ੋਅ ਦੇ ਵਿੱਚ ਉਹਨਾਂ ਦੇ ਕਈ ਪਾਕਿਸਤਾਨੀ ਫੈਨਸ ਵੀ ਨਜ਼ਰ ਆਏ ਨੇ। ਸ਼ੋਅ ਦੇ ਦੌਰਾਨ ਇੱਕ ਪਾਕਿਸਤਾਨੀ ਪ੍ਰਸ਼ੰਸਕ ਨੇ ਪਾਕਿਸਤਾਨ ਦਾ ਝੰਡਾ ਵੀ ਲਹਿਰਾਇਆ, ਜਿਸ ਤੇ Karan Aujla ਨੇ ਭਾਵੁਕ ਅਤੇ ਏਕਤਾ ਦਾ ਸੁਨੇਹਾ ਦਿੱਤਾ ਹੈ। ਦੱਸ ਦਈਏ ਕਿ Karan Aujla ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਕਿਹਾ ਕਿ ਸਾਡੇ ਭਰਾ ਪਾਕਿਸਤਾਨ ਵਾਲੇ ਵੀ ਆਏ ਹੋਏ ਨੇ, ਅਸੀਂ ਸਾਰੇ ਇੱਕ ਹਾਂ, ਅਸੀਂ ਇੱਕੋ ਜਿਹੇ ਹਾਂ ਅਤੇ ਇੱਕੋ ਹੀ ਖੂਨ ਹੈ। ਇੱਕ ਵਾਰ ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ
ਆ ਸਾਡੇ ਭਰਾ ਪਾਕਿਸਤਾਨ ਵਾਲੇ ਨੇ ਵੀ ਆਏ ਨੇ ਬਾਈ, ਇਹਨਾਂ ਲਈ ਵੀ ਗਾਣਾ। ਇੱਕੋ ਹੀ ਆ, ਇਹਨਾਂ ਲੋਕਾਂ ਨੇ ਕੰਧਾਂ ਬਣਾਈਆਂ ਹੋਈਆਂ ਨੇ ਯਾਰ, ਇੱਕੋ ਹੀ ਖੂਨ ਹੈ, ਇੱਕੋ ਹੀ ਬੋਲੀ ਹੈ। ਸੋ ਆਪਾਂ ਸਾਰੇ ਇੱਕੋ ਹੀ ਆ ਇੱਥੇ ਅੱਜ ਸਾਰੇ punjabi ਬੋਲੀ ਦੇ ਲਈ ਆਏ ਆ। ਸੋ ਪਿਆਰ ਨਾਲ ਰਿਹਾ ਕਰੋ।